ਜੀ, ਸਤਿ ਸ਼੍ਰੀ ਅਕਾਲ ਜੀ। ਆ ਪਹਿਲਾਂ ਤੇ ਆ ਬੀਬਾ ਦੇ ਬਿਆਨ ਸੁਣ ਲਓ, ਫੇਰ ਕਰਦੇ ਹਾਂ ਗੱਲ।
ਮੁੰਡੇ ਨੇ ਬਿਲਕੁਲ ਸਹੀ ਕਿਹਾ ਕਿ ਤਰਨਤਾਰਨ ਤੋਂ ਦਿੱਲੀ ਜਿੱਤ ਕੇ ਦਿਖਾਵੇ। ਤਰਨਤਾਰਨ ਹੋ ਗਿਆ, ਭਿੱਖੀ ਪਿੰਡ ਆ ਉਹਦੇ ਨੇੜੇ। ਇਹ ਸਾਰੇ ਪਿੰਡ ਡਰੱਗ ਦਾ ਵਪਾਰ ਕਰਦੇ ਆ। ਸਾਰੇ ਪਿੰਡ ਵਾਲੇ ਚਿੱਟੇ ਦਾ ਕੰਮ, ਲੜਾਈ ਝਗੜੇ, ਮਿੰਟ ਵਿੱਚ ਕਿਰਪਾਨਾਂ ਕੱਢ ਲੈਣੀਆਂ, ਕੋਈ ਕਾਨੂੰਨ ਨੂੰ ਫੋਲੋ ਨਹੀਂ ਕਰਦੇ। ਸਭ ਤੋਂ ਜ਼ਿਆਦਾ ਚੋਰੀਆਂ ਇਸ ਪਿੰਡ 'ਚ, ਡਰੱਗ ਦਾ ਕੰਮ, ਨਸ਼ਿਆਂ ਦਾ, ਚਿੱਟੇ ਡੋਡੇ ਭੁੱਕੀਆਂ ਦਾ ਇਸ ਪਿੰਡ 'ਚ, ਇਲੀਗਲ ਵੈਪਨਸ ਇਸ ਪਿੰਡ 'ਚ। ਸੋ ਸਾਰੀ ਗੁੰਡਾਗਰਦੀ, ਬਦਮਾਸ਼ੀ, ਤਾਲਿਬਾਨ ਵਾਲਾ ਜਿਹੜਾ ਸਟਾਈਲ ਹੈ ਇਸ ਪਿੰਡ 'ਚ। ਸਹੀ ਕਹਿੰਦਾ ਉਹ, ਜਿੱਤ ਕੇ ਦਿਖਾਣ, ਕਿਉਂਕਿ ਇਹ ਭਿੱਖੀ ਪਿੰਡ ਹੋ ਗਿਆ, ਤਰਨਤਾਰਨ ਵਾਲੇ ਪਾਸੇ ਹੋ ਗਿਆ, ਇਹ ਪਿੰਡ ਵਾਲੇ ਇਹ ਆਪਣਾ ਇੱਕ ਗੁੰਡਾਗਰਦੀ, ਬਦਮਾਸ਼ੀ ਦਾ ਰਾਜ ਚਾਹੁੰਦੇ ਆ। ਔਰ ਇਸ ਬਦਮਾਸ਼ੀ ਦੇ ਉੱਤੇ ਮੇਰੇ ਹਿਸਾਬ ਨਾਲ ਦਿੱਲੀ ਦੀ ਹਕੂਮਤ ਨੂੰ ਚੰਗੀ ਲਗਾਮ ਕੱਸਣੀ ਚਾਹੀਦੀ ਆ। ਇਸ ਪਿੰਡਾਂ ਦੇ ਵਿੱਚ ਐਸੇ ਪੁਲਿਸ ਆਫੀਸਰਸ ਤੈਨਾਤ ਕੀਤੇ ਜਾਣ।
ਹਾਂਜੀ, ਸੁਣ ਲਿਆ ਬਿਆਨ ਇਹਦਾ ਕੀ ਕਹਿਣ ਡਈ ਆ? ਤਰਨ ਤਾਰਨ PB 46 ਵਾਲਿਓ, ਪੱਟੀ ਤਹਿਸੀਲ ਵਾਲਿਓ, ਡਾਕਖਾਨਾ ਖੇਮਕਰਨ, ਭਿੱਖੀਵਿੰਡ ਖਾਲੜੇ ਵਾਲੇ, ਝਬਾਲ ਤੋਂ ਪਰਾਂ ਵਾਲੇ ਏਰੀਓ, ਜਿਹਦੇ ਬਾਰੇ ਆਪਾਂ ਦੱਸਦੇ ਰਹਿੰਦੇ ਹਾਂ ਕਿ ਧਰਤੀ ਕਿਹੜੀ ਹੈ, ਕਿਹੜੀ ਯੋਧਿਆਂ ਸੂਰਮਿਆਂ ਦੀ, ਗੁਰੂ ਮਹਾਰਾਜਿਆਂ ਦੀ ਧਰਤੀ ਹੈ ਤੇ ਇਹ ਕੀ ਬੋਲ ਰਹੀ ਹੈ। ਤੇ ਪਹਿਲਾਂ ਤਾਂ ਮੈਂ ਨਾ, ਮੈਂ ਤੇ ਚਲੋ ਕੀ ਬੋਲਾਂ, ਪਹਿਲਾਂ ਮੈਂ ਨਾ ਤੁਸੀਂ ਦੱਸੋ ਹੁਣ, ਦਿਓ ਜਵਾਬ ਇਹਦਾ। ਵੜਿਆਂ ਵੜਿਆਂ ਨੂੰ ਇਹਨੇ ਰੋਲਤਾ ਇਹ ਬੀਬੀ ਨੇ। ਤੇ ਇਹਦਾ ਤੁਸੀਂ ਪਹਿਲਾਂ ਜਵਾਬ ਦਿਓ, ਨਹੀਂ ਤੇ ਬਾਜ ਸਟੂਡੀਓ ਤੇ ਫਿਰ ਇਹੋ ਜਿਹੀਆਂ ਨੂੰ ਨੱਥ ਪਾਉਂਦਾ ਰਿਹਾ। ਇਹੋ ਜਿਹੀਆਂ ਜਿਹੜੀਆਂ ਅਲਕ ਘੋੜੀਆਂ ਹੁੰਦੀਆਂ ਨਾ, ਉਹਨਾਂ ਨੂੰ ਬਾਜ ਸਟੂਡੀਓ ਨੇ ਨੱਥ ਪਾਉਂਦਾ ਰਿਹਾ। ਤੇ ਹੁਣ ਜਾਂ ਤੇ ਫਿਰ ਤੁਸੀਂ ਇਹਨੂੰ ਜਵਾਬ ਦੇ ਕੇ ਵੇਖ ਲਓ, ਤੇ ਤੁਹਾਡੇ ਪੋਤੜੇ ਨਾ ਫੋਲ ਦੂਗੀ ਨਾ। ਜਿੱਡਾ ਮਰਜ਼ੀ ਬੰਦਾ ਹੋਵੇ, ਜਿੱਡਾ ਮਰਜ਼ੀ ਲੀਡਰ ਹੋਵੇ, ਜਿੱਡਾ ਮਰਜ਼ੀ ਅਫਸਰ ਹੋਵੇ, ਜਿੱਡਾ ਮਰਜ਼ੀ ਹੋਵੇ, ਜੇ ਇਹਦੀ ਜ਼ਬਾਨ ਦੇ ਅੱਗੇ ਖੜ ਜੂਗਾ ਨਾ, ਤਾਂ ਮੈਨੂੰ ਦੱਸ ਦਿਓ। ਏਡੀ ਲੁਤਰੋ ਇਹਦੀ ਚੱਲਦੀ ਹੈ ਕੁੜੀ ਦੀ। ਤੇ ਇਹ ਸਮਝ ਲਓ ਕਿ ਜਿਵੇਂ ਕਹਿੰਦੇ ਨਾ ਉਹ ਕੀ, ਦਰੋਪਦੀ ਨੇ ਮਹਾਭਾਰਤ ਕਰਾਤਾ ਸੀ, ਇਹ ਉਹ ਤੋਂ ਵੀ ਖਤਰਨਾਕ ਔਰਤ ਆ। ਤੇ ਦਿਓ ਜਵਾਬ, ਮੈਂ ਤਾਂ ਤੁਹਾਨੂੰ ਕਹਿਣ ਡਿਆ ਵੀ ਤੁਸੀਂ ਦਿਓ ਜਵਾਬ। ਬਾਜ ਸਟੂਡੀਓ ਦੀਆਂ ਤਾਂ ਲੱਤਾਂ ਖਿੱਚਦੇ ਹੀ ਰਹਿੰਦੇ ਜੇ, ਬਾਜ ਸਟੂਡੀਓ ਨੂੰ ਤਾਂ ਇੱਥੋਂ ਗਾਂਹ ਤੁਰਨ ਨਹੀਂ ਦਿੰਦੇ। ਉਹ ਜਿਸ ਤਰ੍ਹਾਂ ਦਾ ਨਾ ਮੇਰਾ ਵੀਰ ਸਿੱਧੂ ਮੂਸੇਵਾਲਾ, ਮੇਰੀ ਤੇ ਲੜਾਈ ਬਾਹਰ ਗੋਰੇ ਕਾਲਿਆਂ ਨਾਲ ਲੱਗੀ ਆ, ਤੇ ਸਾਡੇ ਆਪਣੇ ਹੀ ਤੋਂ ਨਹੀਂ ਗਾਂਹ ਤੁਰਨ ਦਿੰਦੇ, ਸਾਡੀਆਂ ਲੱਤਾਂ ਖਿੱਚੀ ਜਾਂਦੇ ਆ। ਆ ਮਿਲੋ ਆਪਣੀ ਮਾਸੀ ਨੂੰ ਕਿ ਭੂਆ ਤੁਹਾਡੀ, ਦਿਓ ਜਵਾਬ। ਕੋਈ ਇਲਾਕੇ 'ਚੋਂ ਬੰਦਾ ਇਹਦਾ ਜਵਾਬ ਦੇਵੇ ਇਹਦੀਆਂ ਪਹਿਲਾਂ ਗੱਲਾਂ ਦਾ, ਇਹਨਾਂ ਪਿਗਰ ਵਾਲੀ ਉਡਾ ਕੇ ਵਿਖਾਵੇ, ਪੇਚਾ ਉਡਾ ਕੇ ਵਿਖਾਵੇ, ਇੱਜ਼ਤਾਂ ਨਾ ਉਧੇੜ ਦੂ ਤੁਹਾਡੀਆਂ, ਤਾਂ ਦੱਸਿਓ। ਤੇ ਜਦੋਂ ਹੱਥ ਖੜੇ ਹੋ ਗਏ ਨਾ, ਇੱਧਰ ਕਰਿਓ ਫਿਰ ਗੱਲ, ਫਿਰ ਬਾਜ ਸਟੂਡੀਓ ਕਰੂ ਇਹਨਾਂ ਗੱਲ।
ਬਸ ਮੈਂ ਤੁਹਾਨੂੰ ਇੰਨੀ ਕੁ ਗੱਲ ਕਹਿਣੀ ਆ, ਜ਼ਿਆਦਾ ਨਹੀਂ ਕਹਿਣੀ। ਇੱਥੇ ਤੇ ਹਾਰੀ ਸਾਰੀ ਸਾਨੂੰ ਉੱਥੇ ਤੁਰਨ ਨਹੀਂ ਦਿੰਦਾ, ਕਿਸੇ ਨਾ ਕਿਸੇ ਪਾਸਿਓਂ ਵਿੱਚ ਵੱਜਦੇ ਵੱਜਦੇ ਆ ਵੀ ਇਹਨੂੰ ਬੰਦੇ ਨੂੰ ਗੱਲ ਨਹੀਂ ਗਾਂਹ ਕਰਨ ਦੇਣੀ। ਤੇ ਆ ਦੋ ਮਾਸੀ ਆਪਣੀ ਦਾ ਜਵਾਬ, ਜਾਂ ਤੇ ਆ ਵੀਡੀਓ ਤੁਹਾਨੂੰ ਪਾਤੀ ਜੇ, ਇਸ ਵੇਲੇ ਪੂਰੀ ਵੀਡੀਓ ਵਾਇਰਲ ਹੋ ਰਹੀ ਆ, ਪੂਰੀ ਦੁਨੀਆ ਤੇ ਚੱਲ ਰਹੀ ਆ। ਇਹਨੇ PB 46 Tarn Taran ਦੀ ਧਰਤੀ, ਗੁਰੂ ਮਹਾਰਾਜਾ ਦੀ ਧਰਤੀ, ਸੂਰਮੇ ਯੋਧਿਆਂ ਦੀ ਧਰਤੀ, ਉਹਨੂੰ ਕਿਹੋ ਜਿਹੇ ਇਲਜ਼ਾਮ ਲਾ ਕੇ ਨਾਲ ਇਹ ਵੀ ਕਹਿਤਾ ਕਿ ਸਰਕਾਰ ਇਹਨਾਂ ਨੂੰ ਠੋਕ ਦੇ ਕੇ ਮਾਰ ਦੇ। ਤੁਹਾਨੂੰ ਤੇ ਅੱਗੇ ਬੜੀਆਂ ਵੀਡੀਓ ਦੱਸਿਆ ਵੀ ਇੱਥੇ ਤੇ ਲੋਕਾਂ ਨੂੰ ਵਿਚਾਰਿਆਂ ਨੂੰ ਤੇ ਕੋਈ ਨਾ ਕੋਈ ਬਹਾਨਾ ਬਣਾ ਦਿੰਦੇ ਆ ਤੇ ਮਾਰੀ ਮੁਰੀ ਜਾਂਦੇ ਆ ਸਰਕਾਰਾਂ ਦੂਜੇ ਤੀਜੇ। ਹਾਲਾਂਕਿ ਸਭ ਤੋਂ ਅਣਖੀ ਯੋਧੇ ਸੂਰਮੇ ਗੁਰੂ ਪੀਰਾਂ ਦੀ ਧਰਤੀ ਆ ਤੇ ਵਧੀਆ ਸਭ ਕੁਝ। ਚਲੋ ਮੈਂ ਪਹਿਲਾਂ ਇੰਨੀਆਂ ਗੱਲਾਂ ਉਹ ਚ ਕਰਾਂਗੇ ਵੀਡੀਓ 'ਚ ਗੱਲਾਂ, ਫਿਰ ਦੱਸਾਂਗੇ ਇਹਨੂੰ ਬੀਬਾ ਨੂੰ ਵੀ ਇਹ ਕਿਹੜੀ ਧਰਤੀ ਸੀ ਸਾਡੀ ਤੇ ਤੂੰ ਕੀ ਬੋਲ ਗਈ ਹੈ। ਪਹਿਲਾਂ ਤੁਸੀਂ ਤੇ ਦਿਓ ਜਵਾਬ, ਮੇਰੀਆਂ ਲੱਤਾਂ ਖਿੱਚਣ ਵਾਲਿਓ, ਫਿਰ ਮੈਂ ਕਰੂੰ ਗੱਲ ਇਹਨਾਂ ਬੀਬੀ ਨਾਲ।